ਹਾਂਜੀ, ਸਤਿ ਸ਼੍ਰੀ ਅਕਾਲ ਜੀ। girlish look ਵਾਸਤੇ ਬਹੁਤ ਸੋਹਣੇ ਲਹਿੰਗੇ ਸ਼ਰਾਰੇ ਲੈ ਕੇ ਆਏ ਹਾਂ। ਬਹੁਤ ਸੋਹਣਾ ਕਨਸੈਪਟ ਹੈ ਜੀ, ਕੁਝ ਨਵਾਂ ਲੈ ਕੇ ਆਏ ਹਾਂ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਿਓ। ਬਹੁਤ ਹੀ ਜ਼ਿਆਦਾ ਸੋਹਣੇ ਲੌਂਗ ਕੁੜਤੀਆਂ ਦੇ ਨਾਲ ਲਹਿੰਗੇ ਤੇ ਡਿਜ਼ਾਈਨਰ ਕੁੜਤੀਆਂ ਦੇ ਨਾਲ ਲਹਿੰਗੇ ਸ਼ਰਾਰੇ ਬਹੁਤ ਪਿਆਰੇ ਲੱਗਦੇ ਨੇ। ਸਪੈਸ਼ਲ ਹਲਦੀ ਵਾਸਤੇ ਇਹ ਕਲਰ ਬਹੁਤ ਪਿਆਰੇ ਹੁੰਦੇ ਨੇ, ਤੁਸੀਂ ਲੈ ਸਕਦੇ ਹੋ। ਇਹਨਾਂ ਦੇ ਫਰੰਟ ਦੇ ਬੈਕ ਐਮਬ੍ਰੋਇਡਰੀ ਆਏਗੀ, ਦੁਪੱਟੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ। ਕਲਰ ਇਹੀ ਨੇ ਜਿਹੜੇ ਆਪਾਂ ਐਡ ਕੀਤੇ ਨੇ, ਐਕਸਟਰਾ ਕਲਰ ਨਹੀਂ ਹੈਗਾ ਕਿਉਂਕਿ ਇਹ ਆਰਡਰ ਤੇ ਰੈਡੀ ਹੋਣਗੇ। ਤੁਸੀਂ ਲੈ ਸਕਦੇ ਹੋ। ਇਹਨਾਂ ਦਾ ਪ੍ਰਾਈਸ 6000 ਤੋਂ ਉੱਪਰ ਆਏਗਾ। ਕੋਈ ਵੀ ਤੁਸੀਂ ਇਹਨਾਂ ਚੋਂ ਲੈ ਸਕਦੇ ਹੋ ਜੀ। ਸਪੈਸ਼ਲ ਹਲਦੀ ਵਾਸਤੇ ਵੀ ਇਦਾਂ ਦੀ ਲੈ ਸਕਦੇ ਹੋ, ਬਹੁਤ ਸੋਹਣੇ ਨੇ। ਬਾਂਧਨੀ ਪ੍ਰਿੰਟ ਦੇ ਵਿੱਚ ਔਰਗੈਂਜ਼ਾ ਫੈਬਰਿਕ ਆ ਗਿਆ ਜੀ, ਇਹ ਵੀ ਤੁਸੀਂ ਲੈ ਸਕਦੇ ਹੋ, ਕਾਫੀ ਡਿਮਾਂਡ ਸੀ ਇਹਨਾਂ ਦੀ। ਤੇ ਜਾਰਜਟ ਦਾ ਫੈਬਰਿਕ, ਜਾਰਜਟ ਦੇ ਸੂਟ ਪਲੇਨ ਬਾਟਮ ਦੇ ਨਾਲ ਤੇ ਵਿਦ ਦੁਪੱਟਾ ਪ੍ਰਿੰਟ, ਠੀਕ ਹੈ ਜੀ। 2.5-2.5 ਮੀਟਰ ਦਾ ਇਹ ਫੈਬਰਿਕ ਰਹੇਗਾ ਤੇ ਦੁਪੱਟੇ ਵੀ ਨਾਲ ਆ ਗਏ ਨੇ, ਇਹ ਵੀ ਤੁਸੀਂ ਲੈ ਸਕਦੇ ਹੋ 550 ਰੁਪਏ ਦੇ ਵਿੱਚ, shipping free. Thank you so much.